ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੇ ਕਾਟਨ ਦੇ ਸੂਟ ਲੈ ਕੇ ਆਏ ਆ ਜੀ, ਜੋ ਕਿ ਬਿਲਕੁਲ ਮਖਮਲੀ ਕਾਟਨ ਹੈ। ਸਪੈਸ਼ਲੀ ਇਹਦੇ ਤੇ ਮਾਰਕ ਵੀ ਹੈ, ਅਮਾਨਤ ਕਲੈਕਸ਼ਨ ਕੇ ਇਹ ਸੂਟ ਹੈ। ਤੁਸੀਂ ਦੇਖ ਸਕਦੇ ਹੋ, ਇਹ ਪੌਂਚੇ ਦਾ ਕੰਮ ਹੈ ਜੀ, ਸਲਵਾਰ ਦੇ ਮੂਰੀ ਤੇ ਕੰਮ ਬਣਿਆ ਹੋਇਆ ਹੈ ਹੈਂਡ ਵਰਕ ਦਾ, ਤੇ ਸੌਰੀ ਮਸ਼ੀਨ ਦੇ ਨਾਲ ਉਹਨਾਂ ਨੇ ਕਰਿਆ ਹੋਇਆ, ਪੈਚ ਵਰਕ ਦਾ ਕੰਮ ਹੈ ਜੀ ਵਿੱਚ। ਜੋ ਸ਼ਰਟ ਤੇ ਆ ਚੀਜ਼ ਹੈ, ਸੇਮ ਹੀ ਪੈਚ ਇਹਦੇ ਵਿੱਚ ਦੇ ਕੇ ਸੂਟ ਰੈਡੀ ਕਰਿਆ ਹੋਇਆ। ਇਹ ਸ਼ਰਟ ਦਾ ਫਰੰਟ ਹੈ, ਘੇਰੇ ਤੇ ਬਾਟਮ ਦੇ ਨਾਲ ਦੀ ਬਹੁਤ ਸੋਹਣੀ ਲੇਸ ਦੇ ਨਾਲ ਉਹਨਾਂ ਨੇ ਸੂਟ ਰੈਡੀ ਕਰਿਆ ਹੋਇਆ। ਤੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਹੈ ਜੀ, ਡਬਲ ਸ਼ੇਡ 'ਚ ਰੈਡੀ ਹੈ। ਜੋ ਪੱਲੇ ਨੇ ਉਹਨਾਂ 'ਚ ਗ੍ਰੀਨ ਕਲਰ ਦਿੱਤਾ ਹੋਇਆ ਹੈ, ਮਹਿੰਦੀ ਗ੍ਰੀਨ, ਤੇ ਜੋ ਵਿੱਚ ਦਾ ਏਰੀਆ ਉਹ ਅਸਮਾਨੀ ਦੇ ਨਾਲ ਹੈ। ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਇਸ ਦਾ ਸਾਡੇ ਕੋਲ ਦੂਜਾ ਕਲਰ ਹੈਗਾ ਜੀ ਸਕਾਈ ਕਲਰ। ਇਹਦੇ ਤੇ ਵੀ ਸੇਮ ਹੀ ਸਲਵਾਰ ਦੀ ਮੂਰੀ ਦਾ ਕੰਮ ਬਣਿਆ ਹੋਇਆ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਟ੍ਰੈਂਡ ਹੈ। ਇਹਦੇ ਵੀ ਘੇਰੇ ਤੇ ਬਹੁਤ ਸੋਹਣਾ ਕੰਮ, ਮਤਲਬ ਲੈਸ਼ ਦਾ ਚਾਰ ਲੇਅਰਸ ਲੱਗ ਕੇ ਹੀ ਬਣਾਇਆ ਹੋਇਆ। ਇਹਦਾ ਵੀ ਦੁਪੱਟਾ ਟਾਈ ਐਂਡ ਡਾਈ ਦਾ ਹੈ ਜੀ, ਸੇਮ ਹੀ ਗ੍ਰੇ ਤੇ ਸਕਾਈ ਬਲੂ ਕਲਰ ਦੇ ਨਾਲ ਦੁਪੱਟਾ ਡਾਈ ਕਰਾਇਆ ਹੋਇਆ। ਫੁੱਲ ਪਿਓਰ ਦਾ ਦੁਪੱਟਾ ਹੈ ਜੀ। ਜੇ ਤੁਸੀਂ ਇਦਾਂ ਦਾ ਪੀਸ ਮਤਲਬ ਮਸ਼ਲੀਨ 'ਚ ਵੀ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਸੇਮ ਸੂਟ ਰੈਡੀ ਕਰਕੇ ਦਵਾਂਗੇ ਜੀ। ਤੇ ਇਹਦੇ ਦੂਜੇ ਵੀ ਦੋ ਕਲਰ ਇਸੇ ਮਤਲਬ ਸੇਮ ਪੈਟਰਨ 'ਚ ਹੈ ਜੀ, ਇਹ ਦੇਖ ਸਕਦੇ ਹੋ ਜੀ। ਸੇਮ ਕਲਰ ਦੇ ਦੋ ਦੋ ਪੀਸ ਆਉਂਦੇ ਆ ਸਾਡੇ ਕੋਲ। ਤੇ ਆਹ ਕਲਰ ਬਿਲਕੁਲ ਲੇਟੈਸਟ ਸੀ ਤੇ ਇਹਦੇ ਹੀ ਸਾਡੇ ਕੋਲ ਪੂਰੇ ਪੂਰੇ ਸੈੱਟ ਆਏ ਸੀ। ਤੇ ਤੁਸੀਂ ਵੀ ਇਦਾਂ ਦੇ ਜਿਵੇਂ ਵਧੀਆ ਸੂਟ ਲੈਣੇ ਹੋਣ ਤਾਂ ਸਾਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ ਜੀ।
ਤੇ ਨੈਕਸਟ ਦੇਖ ਸਕਦੇ ਹੋ ਤੁਸੀਂ, ਇਹਦੇ 'ਚ ਸੈਂਟਰ 'ਚ ਵਰਕ ਹੈ। ਇਹ ਵੀ ਸੂਟ ਮਿਲਡਾਈਨ ਤੋਂ ਹੀ ਰੈਡੀ ਹੈ ਜੀ। ਇਹ ਸ਼ਰਟ ਦਾ ਫਰੰਟ ਹੈ, ਜਿਹਦੇ ਵਿੱਚ ਇਦਾਂ ਕਰਕੇ ਫਲਾਵਰ ਹੈ ਉੱਪਰ ਤੱਕ, ਤੇ ਇਸ ਦੇ ਵਿੱਚ ਮਸ਼ਲੀਨ ਕਾਟਨ ਦਾ ਦੁਪੱਟਾ ਦਿੱਤਾ ਹੈ ਜੀ ਉਹਨਾਂ ਨੇ ਨਾਲ। ਦੇਖ ਸਕਦੇ ਹੋ ਜੀ, ਗਰਮੀ ਦੇ ਲਈ ਬਹੁਤ ਹੀ ਸੋਹਣਾ ਤੋਹਫਾ ਹੈ ਜੇ ਆਪਾਂ ਮਤਲਬ ਕਹੀਏ। ਬਹੁਤ ਹੀ ਕੂਲ ਸਟੱਫ ਹੈ, ਵਿਦਆਊਟ ਲਾਈਨਿੰਗ ਤੁਸੀਂ ਜਿੱਦਾਂ ਮਰਜ਼ੀ ਸਟਿਚ ਕਰਾ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ ਕਰਨਾ ਨਾ ਭੁੱਲੋ। Okay, thank you.